ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦਿਨੇਸ਼ ਬੱਬੂ ਦੇ ਹੱਕ ਵਿੱਚ ਧਾਰੀਵਾਲ ਮੰਡਲ ਪ੍ਰਧਾਨ ਜੋਤੀ ਮਹਾਜਨ ਦੀ ਦੇਖ ਰੇਖ ਹੇਠ ਦੁਕਾਨਾਂ ਤੇ ਜਾ ਕੇ ਭਾਜਪਾ ਦੇ ਵਰਕਰਾਂ ਨੇ ਉਮੀਦਵਾਰ ਦਿਨੇਸ਼ ਬੱਬੂ ਦੇ ਹੱਕ ਵਿੱਚ ਵੋਟ ਪਾਉਣ ਲਈ ਅਪੀਲ ਕੀਤੀ। ਇਸ ਮੌਕੇ ਤੇ ਦਿਨੇਸ਼ ਬੱਬੂ ਦਾ ਬੇਟਾ ਵਿਸ਼ੇਸ਼ ਤੌਰ ਤੇ ਧਾਰੀਵਾਲ ਪਹੁੰਚੇ, ਜਿੱਥੇ ਉਹਨਾਂ ਨੇ ਆਪਣੇ ਭਾਜਪਾ ਵਰਕਰਾਂ ਦੇ ਨਾਲ ਧਾਰੀਵਾਲ ਵਿੱਚ ਹਰ ਦੁਕਾਨ ਤੇ ਜਾ ਕੇ ਅਪੀਲ ਕੀਤੀ ਕਿ ਉਹ ਪਹਿਲੀ ਤਰੀਕ ਨੂੰ ਕਮਲ ਦੇ ਫੁੱਲ ਤੇ ਵੋਟ ਪਾਉਣ ਅਤੇ ਦਿਨੇਸ਼ ਬੱਬੂ ਨੂੰ ਜਿਤਾਉਣ। ਇਸ ਮੌਕੇ ਤੇ ਦਿਨੇਸ਼ ਬੱਬੂ ਦੇ ਬੇਟੇ ਨੇ ਸਾਰੇ ਵਰਕਰਾਂ ਦਾ ਧੰਨਵਾਦ ਵੀ ਕੀਤਾ। ਵੇਖੋ TV news india 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਦਿਨੇਸ਼ ਬੱਬੂ ਦੇ ਬੇਟੇ ਅਤੇ ਮੰਡਲ ਪ੍ਰਧਾਨ ਜੋਤੀ ਮਹਾਜਨ ਅਤੇ ਵਰਕਰਾਂ ਨੇ ਕਿਸ ਤਰ੍ਹਾਂ ਦੁਕਾਨਦਾਰਾਂ ਦੇ ਕੋਲੋਂ ਵੋਟ ਮੰਗੀ।
ਆ ਵੀ ਭਾਈ ਛੋਟੇ ਭਰਾ।
गुरदासपुर में हम भगवा लहराएंगे, गुरदासपुर में हम भगवा लहराएंगे। मोदी ही आए थे, मोदी ही आएंगे, मोदी ही आए थे, मोदी ही आएंगे। गुरदासपुर में हम, गुरदासपुर में हम भगवा लहराएंगे। गुरदासपुर में फिर बब्बू जी को लाएंगे। गुरदासपुर में हम भगवा लहराएंगे। बब्बू ही आए थे, बब्बू ही आएंगे, बब्बू ही आए थे, बब्बू ही आएंगे, बब्बू ही आए थे, बब्बू ही आएंगे, बब्बू ही आए थे, बब्बू ही आएंगे। गुरदासपुर में हम, जय श्री राम, गुरदासपुर में हम बब्बू को जिताएंगे। जय श्री राम। जय श्री राम। और सियापति रामचंद्र महाराज की जय।
ਚੰਦਨ ਠਾਕੁਰ ਹੈ। ਮੈਂ ਆਪਣੇ ਐਮਪੀ ਕੈਂਡੀਡੇਟ ਸ਼੍ਰੀ ਦਿਨੇਸ਼ ਸਿੰਘ ਬੱਬੂ ਜੀ ਦਾ ਬੇਟਾ ਹੈ ਤੇ ਆਪਾਂ ਅੱਜ ਇੱਥੇ ਆਏ ਹੈ, ਇੱਥੇ ਲੋਕਾਂ ਦਾ ਆਸ਼ੀਰਵਾਦ ਲੈਣੇ, ਲੋਕਾਂ ਦੇ ਵੋਟ ਲੈਣ ਤੇ ਲੋਕਾਂ ਨੂੰ ਵਾਅਦਾ ਦੇਣ ਕਿ ਆਪਾਂ ਅੱਗੇ ਕੀ ਕੰਮ ਕਰਾਂਗੇ। ਤੇ ਬਾਕੀ ਜੀ ਦੇਖੋ, ਮੋਦੀ ਜੀ ਵਾਪਸ ਆਉਣ ਵਾਲੇ, ਇਹ 'ਚ ਕੋਈ ਦੋ ਰਾਏ ਨਹੀਂ ਹੈ ਤੇ ਆਪਾਂ ਇੱਕ ਦਿਨੇਸ਼ ਸਿੰਘ ਬੱਬੂ ਜੀ ਨੂੰ ਜਿਤਾਈਏ ਤੇ ਲੋਕ ਸਭਾ ਵਿੱਚ ਭੇਜੀਏ ਤਾਂ ਕਿ ਆਪਣੇ ਹਲਕੇ ਦਾ ਵਿਕਾਸ ਹੋਏ। ਧੰਨਵਾਦ।
ਭਾਈ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਭਾਈ, ਨੌਜਵਾਨਾਂ ਨੂੰ ਮੈਸੇਜ ਇਹ ਦੇਣਾ ਚਾਹੋਗੇ ਕਿ ਇੱਧਰ ਉੱਧਰ ਵਾਲੀ ਪਾਰਟੀਆਂ 'ਚ ਮਤ ਜਾਓ। ਤੁਹਾਨੂੰ ਪਤਾ ਵਿਕਾਸ ਕੌਣ ਕਰ ਰਿਹਾ ਤੇ ਕੌਣ ਕਰੇਗਾ, ਤੇ ਉਹਨਾਂ ਨਾਲ ਜੁੜੋ।
ਨਸ਼ਾ ਤੇ ਬੇਰੋਜ਼ਗਾਰੀ ਦੋ ਵੱਡੀਆਂ ਸਮੱਸਿਆਵਾਂ ਨੇ ਗੁਰਦਾਸਪੁਰ ਜ਼ਿਲ੍ਹੇ ਦੀਆਂ। ਇਸ ਨੂੰ ਦਿਨੇਸ਼ ਬੱਬੂ ਜੀ ਕਿੱਦਾਂ ਸੋਲਵ ਕਰਨਗੇ?
ਦੇਖੋ ਜੀ, ਹੁਣ ਅੱਗੇ ਆਪਾਂ ਸਟੈਪ ਲੈਣੇ ਆ। ਸੋਲਵ ਇਦਾਂ ਕਰਨਾ ਹੈ ਕਿ ਲੋਕਾਂ ਨੂੰ ਜੀ ਫੜਨਾ ਹੈ, ਜਿਹੜੇ ਵਿਚਕਾਰ ਬੰਦੇ ਬੈਠੇ ਆ, ਮਿਡਲਮੈਨ ਜਿਹੜਾ ਇਹ 'ਚ ਚਲਾ ਰਹੇ ਆ, ਇਨ ਸਭ ਨੂੰ ਕੈਪਚਰ ਕਰਨਾ ਹੈ ਤੇ ਇਹਨੂੰ ਖਤਮ ਕਰਨਾ ਹੈ।
24 ਤਰੀਕ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆ ਰਹੇ, ਇੱਕ ਬਹੁਤ ਵੱਡੀ ਰੈਲੀ ਹੋਣ ਜਾ ਰਹੀ ਆ। ਆਪਣੇ ਕਾਰਜਕਰਤਾਵਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਾਰੇ ਕਾਰਜਕਰਤੇ ਨੂੰ ਇਹੀ ਮੈਸੇਜ ਹੈ ਜੀ, ਪ੍ਰਧਾਨ ਮੰਤਰੀ ਆ ਰਹੇ ਹਨ, ਕਹਿਣ ਦੀ ਲੋੜ ਤੇ ਹੈ ਨਹੀਂ, ਆਓ ਉੱਥੇ ਪੁੱਜੋ, ਉਹਨਾਂ ਨੂੰ ਪਿਆਰ ਦਿਓ ਤੇ ਕਾਮਯਾਬ ਕਰੋ ਜੀ।
ਅੱਜ ਬਹੁਤ ਗਰਮੀ ਦੇ ਵਿੱਚ ਤੁਸੀਂ ਆਪਣੇ ਕਾਰਜਕਰਤਾਵਾਂ ਨਾਲ ਸ਼ਹਿਰ ਧਾਰੀਵਾਲ ਦੇ ਡੜਵਾ ਰੋਡ ਤੇ ਘੁੰਮ ਰਹੇ ਹੋ। ਕਿੱਦਾਂ ਦਾ ਮਾਹੌਲ ਲੱਗਾ, ਲੋਕਾਂ ਦਾ ਰਿਸਪੌਂਸ ਕਿੱਦਾਂ ਦਾ ਮਿਲਿਆ ਤੁਹਾਨੂੰ?
ਲੋਕਾਂ ਦਾ ਰਿਸਪੌਂਸ ਬਹੁਤ ਵਧੀਆ ਜੀ, ਮੈਨੂੰ ਤਾਂ ਇਸ ਰਿਸਪੌਂਸ ਦੇਖ ਕੇ ਲੱਗ ਰਿਹਾ ਸਾਡੀ ਜਿੱਤ ਪੱਕੀ ਹੈ।
ਗਰਮੀ ਦੇ ਵਿੱਚ ਕਾਰਜਕਰਤਾ ਪੂਰੇ ਜ਼ਿਲ੍ਹੇ ਦੇ ਵਿੱਚ ਲਗਾਤਾਰ ਸੜਕਾਂ ਤੇ ਪਿੰਡਾਂ 'ਚ ਜਾ ਰਹੇ ਆ, ਆਪਣੇ ਕਾਰਜਕਰਤਾਵਾਂ ਦੀ ਹੌਸਲਾ ਅਫਜ਼ਾਈ ਲਈ ਕੁਝ ਕਹਿਣਾ ਚਾਹੋਗੇ?
ਕਾਰਜਕਰਤਾ ਜੀ, ਬੀਜੇਪੀ ਦਾ ਕਾਰਜਕਰਤਾ ਹੁੰਦਾ ਹੀ ਇਦਾਂ ਦਾ ਹੈ, ਪੂਰੀ ਡਟ ਕੇ ਲੜਾਈ ਸਕਦਾ ਤੇ ਅੱਗੇ ਚੱਲਦਾ ਜੀ।
ਕੀ ਆ, ਸਾਡੇ ਕੈਂਡੀਡੇਟ ਸਾਹਿਬ ਦਾ ਸੁਪੁੱਤਰ ਆਪਣੇ ਸ਼ਿਬੂ ਜੀ, ਜਿਹਨਾਂ ਦਾ ਨਿਕ ਨੇਮ ਆ, ਬੜੀ ਗਰਮੀ 'ਚ ਉਤਸ਼ਾਹ ਨਾਲ ਚੱਲਦੇ ਪਏ ਆ, ਇਹਨਾਂ ਨਾਲ ਸਾਥੀ ਸਾਰੇ ਜੁੜੇ ਆ, ਸਾਡੇ ਨੌਜਵਾਨ ਜਿੰਨੇ ਵੀ ਯੁਵਾ ਦੇ ਸਾਥੀ ਆ। ਇੱਕ ਸ਼ਹਿਰ ਦਾ ਅੱਛਾ ਮਾਹੌਲ ਬਣੇ ਦਾ ਵਾ। ਅਵਸ਼ਯ ਧਾਰੀ ਵੱਲੋਂ ਅਸੀਂ ਬਹੁਤ ਲੀਡ ਨਾਲ ਜਿੱਤਾਂਗੇ।
ਭਾਜੀ, ਕੀ ਕਹਿਣਾ ਚਾਹੋਗੇ ਆਪਣੇ ਕਾਰਜਕਰਤਾਵਾਂ ਨੂੰ, ਜਿਹੜਾ 24 ਨੂੰ ਇੱਕ ਵੱਡੀ ਰੈਲੀ ਹੋਣ ਜਾ ਰਹੀ ਹੈ ਮੋਦੀ ਜੀ ਦੀ ਦੀਨਾਨਗਰ ਬਾਈਪਾਸ ਤੇ?
ਮੋਦੀ ਜੀ ਦੀ ਰੈਲੀ ਬਾਰੇ ਸਾਨੂੰ ਓਨਾ ਜ਼ੋਰ ਲਾਉਣ ਦੀ ਲੋੜ ਹੀ ਨਹੀਂ ਪੈਂਦੀ ਜੀ। ਆਪਣੇ ਉਹਦੇ ਚ ਲੋਕਾਂ 'ਚ ਆਪ ਹੀ ਇੰਨਾ ਉਤਸ਼ਾਹ ਵਾ, ਨੌਜਵਾਨ ਸਾਥੀਆਂ 'ਚ ਖਾਸ ਕਰਕੇ, ਜੋ ਆਪਣੇ ਆਪ ਉੱਥੇ ਪਹੁੰਚਦੇ ਆ ਕਿ ਕਦੋਂ ਰੈਲੀ ਆਏ ਤੇ ਅਸੀਂ ਉੱਥੇ ਦੇਖਣ ਜਾਣੀ ਹੈ, ਮੋਦੀ ਜੀ ਨੂੰ ਸੁਣੀਏ। ਤੇ ਆਪਣੇ ਜਿਹੜਾ ਮੋਦੀ ਜੀ ਬਾਰੇ ਆ, ਉਹ ਤੇ ਵੈਸੇ ਪੰਜਾਬ ਦੀ ਜਨਤਾ ਦਾ ਧਿਆਨ ਹੀ ਹੁਣ ਮੋਦੀ ਜੀ ਵੱਲ ਆ। ਉਹ ਸਾਰੀਆਂ ਪਾਰਟੀਆਂ ਨੂੰ ਉਹਨਾਂ ਨੇ ਮਾਲੇ ਦਾ ਹੁਣ ਉਹਨਾਂ ਦਾ ਧਿਆਨ ਆ ਕਿ ਕਮਲ ਹੀ ਖਿਲਾਣਾ ਵਾ, ਕਿਉਂਕਿ ਕਮਲ ਹੀ ਇੱਕ ਇਹੋ ਜਿਹੀ ਚੀਜ਼ ਆ, ਭਾਰਤੀ ਜਨਤਾ ਪਾਰਟੀ, ਜਿਹੜੀ ਮਤਲਬ ਕਿ ਪੰਜਾਬ 'ਚ ਹਰ ਤਰ੍ਹਾਂ ਦੀ ਦੇਣ ਦੇ ਸਕਦੀ ਆ। ਸੁੱਖ ਸ਼ਾਂਤੀ ਰਹੇ, ਜਿਸ ਤਰ੍ਹਾਂ ਜੋ ਅੱਜ ਦੇ ਹਾਲਾਤ ਆ, ਸੁੱਖ ਸ਼ਾਂਤੀ ਰਹੇ, ਔਰ ਇਹ ਨਸ਼ਿਆਂ ਨੂੰ ਲਗਾਮ ਪਏ, ਕਾਰੋਬਾਰ ਵਧਣ, ਹਰ ਵਰਗ ਖੁਸ਼ ਰਹੇ। ਮੋਦੀ ਜੀ ਸਾਰੀ ਵੇਟ ਕਰਦੇ ਪਏ ਆ।